ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਤੁਸੀਂ ਦੀਪਕ ਢਾਬਾ ਤਾਂ ਸੁਣਿਆ ਹੀ ਹੈ ਵੀ ਧਨੌਲਾ ਮੰਡੀ ਦੇ ਵਿੱਚ ਹੈ ਤੇ ਨਾਲ ਸਭ ਤੋਂ ਵੱਡਾ ਵਿਲੱਖਣ ਗੱਲ ਇਸ ਢਾਬੇ ਦੇ ਉੱਪਰ ਹੈ ਵੀ ਇੱਕ ਭਰਾ ਨੇ ਸਟਾਲ ਲਾਈ ਹੋਈ ਹੈ ਆਪਣੇ ਕਿਤਾਬਾਂ ਦੀ। ਬਹੁਤ ਇਤਿਹਾਸਕ ਕਿਤਾਬਾਂ ਬਾਈ ਹੋਰਾਂ ਕੋਲੋਂ ਮਿਲਦੀਆਂ ਨੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਹੋ?
ਬਹੁਤ ਵਧੀਆ ਸਰ, ਬਹੁਤ ਵਧੀਆ।
ਆਹ ਤੁਸੀਂ ਇਤਿਹਾਸਕ ਕਿਤਾਬਾਂ ਰੱਖੀਆਂ ਹੋਈਆਂ ਹਨਾ, ਭਾਈ ਜਸਵੰਤ ਸਿੰਘ ਖਾਲੜਾ ਜੀ ਹੋਰਾਂ ਦੀ ਕਿਤਾਬ, ਨਲੂਆ ਜੀ ਹੋਰਾਂ ਦੀ ਤੇ ਮਹਾਰਾਜਾ ਰਣਜੀਤ ਸਿੰਘ ਹੋਰਾਂ ਦੀ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਤੇ ਮਹਾਰਾਣੀ ਜਿੰਦਾ ਜੀ, ਮਹਾਰਾਜਾ ਦਲੀਪ ਸਿੰਘ ਜੀ, ਤੇ ਐ ਬਹੁਤ ਵਧੀਆ ਕਿਤਾਬਾਂ ਜਿਹੜੀਆਂ ਭਰਾ ਹੋਰਾਂ ਨੇ ਰੱਖੀਆਂ। ਅਕਾਲੀ ਫੂਲਾ ਸਿੰਘ ਜੀ, ਨਵਾਬ ਕਪੂਰ ਸਿੰਘ ਜੀ, ਬਹੁਤ ਵਧੀਆ ਇਤਿਹਾਸ ਇਹਨਾਂ ਨੇ ਸਾਂਭਿਆ ਹੋਇਆ। ਤੁਸੀਂ ਫਿਰ ਮੋਟੀਵੇਸ਼ਨਲ ਕਿਤਾਬਾਂ ਵੀ ਬਾਈ ਹੋਰਾਂ ਕੋਲੇ ਹੈਗੀਆਂ ਨੇ ਤੇ ਜਦੋਂ ਵੀ ਤੁਸੀਂ ਧਨੌਲਾ ਮੰਡੀ ਆਓ ਜਾਂ ਦੀਪਕ ਢਾਬੇ ਤੇ ਆਓ ਤਾਂ ਇਹਨਾਂ ਭਰਾਵਾਂ ਕੋਲੋਂ ਕਿਤਾਬਾਂ ਖਰੀਦ ਸਕਦੇ ਹੋ ਤੇ ਤੁਹਾਨੂੰ ਡਿਸਕਾਊਂਟ ਵੀ ਮਿਲੂਗਾ। ਤੇ ਵੀਰੇ, ਜੇ ਕਿਸੇ ਨੇ ਕਿੰਨਾ ਕੁ ਡਿਸਕਾਊਂਟ ਕਰ ਦਿੰਦੇ ਹੋ ਤੁਸੀਂ?
ਦੇਖੋ ਵੀਰੇ, 15 ਤੋਂ 20% ਡਿਸਕਾਊਂਟ ਹੋ ਜਾਂਦਾ ਗਾ।
ਹਾਂਜੀ।
ਤੇ ਬਾਕੀ ਹੋਮ ਡਿਲੀਵਰੀ ਆਪਣੀ ਰੱਖੀ ਵੀ, ਉਹ ਫ੍ਰੀ ਹੋਈ ਹੈ।
ਅੱਛਾ, ਫ੍ਰੀ ਆ। ਤੇ ਵੀ ਇਹ ਆ ਵੀ ਹੋਰ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਜਿਵੇਂ ਹੁਣ ਮੰਨ ਲਓ ਅੱਜ ਕੱਲ੍ਹ ਸਰਪੰਚੀ ਦਾ ਦੌਰ ਵੀ ਆ ਹਨਾ, ਵੀ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ?
ਉਹਨਾਂ ਨੂੰ ਵੀਰੇ ਇਹੀ ਕਹਿਣਾ ਚਾਹੁੰਦਾ ਵੀ ਤੁਸੀਂ ਵੱਧ ਤੋਂ ਵੱਧ ਜਿੱਥੇ ਹੋਰ ਖਰਚੇ ਹੋ ਰਹੇ ਨੇ, ਤੁਸੀਂ ਨਾਲ ਇਹਨਾਂ ਕਿਤਾਬਾਂ ਤੇ ਵੀ ਕਰੋ।
ਹਾਂਜੀ।
ਵੀ ਜੇ ਕਿਤਾਬਾਂ ਤੇ ਖਰਚਾ ਕਰੋਗੇ ਵੀ ਕੋਈ ਪਤਾ ਨਹੀਂ ਕਿਹੜੀ ਕਿਤਾਬ ਕਿਹੜੇ ਬੰਦੇ ਦਾ ਕਦੋਂ ਜੀਵਨ ਬਦਲ ਦੇ।
ਹਾਂਜੀ।
ਠੀਕ ਹੈ ਨਾ? ਇਸ ਕਰਕੇ ਵੀ ਤੁਸੀਂ ਜੇ ਮੰਨ ਲਓ ਵੀ ਤੁਸੀਂ ਸਰਪੰਚ ਚਾਹੇ ਜਿੱਤਦੇ ਹੋ ਚਾਹੇ ਹਾਰਦੇ ਹੋ, ਵਾਹਿਗੁਰੂ ਦੀ ਕਿਰਪਾ ਨਾਲ ਤਾਂ ਜਿੱਤ ਹੀ ਹੋਵੇ। ਤੇ ਜੇ ਕੋਈ ਕਿਤਾਬ ਤੁਸੀਂ ਵੰਡਦੇ ਹੋ ਨਾ, ਉਹ ਬੰਦੇ ਮੰਨ ਲਓ ਤੁਹਾਡੇ 5 ਸਾਲ ਕਾਰਜਕਾਰ ਕਿਰਿਆ ਪੂਰੀ ਹੋ ਗਈ, ਉਹ ਬੰਦਾ 5 ਸਾਲਾਂ ਬਾਅਦ ਵੀ ਯਾਦ ਰੱਖੂਗਾ, 6 ਸਾਲਾਂ ਬਾਅਦ ਵੀ ਆਹ ਸਾਨੂੰ ਉਹ ਸਰਪੰਚ ਨੇ ਕਿਤਾਬ ਦਿੱਤੀ ਸੀ।
ਸਹੀ ਗੱਲ ਹੈ ਵੀਰੇ।
ਹਾਂਜੀ।
ਤੇ ਆਹ ਦੇਖੋ ਤੁਸੀਂ, ਕਿੰਨੀਆਂ ਵਧੀਆ ਕਿਤਾਬਾਂ ਨੇ, ਦੇਖੋ, ਮੋਟੀਵੇਸ਼ਨਲ ਕਿਤਾਬਾਂ ਨੇ। ਤੇ ਹੋਰ ਕੋਈ ਗੱਲਬਾਤ ਵੀਰੇ?
ਬਸ ਹੋਰ ਵੀਰੇ ਧੰਨਵਾਦ, ਵੱਧ ਤੋਂ ਵੱਧ ਕਿਤਾਬਾਂ ਪੜ੍ਹੋ, ਇਹੀ ਕਹਿਣੇ ਆਪਾਂ ਜੀ।
ਠੀਕ ਹੈ, ਜੇ ਜਿਹੜਾ ਵੀ ਭਰਾ ਤੁਹਾਡੇ ਕੋਲ ਇੱਥੇ ਆਉਂਦਾ ਹੈ ਤਾਂ ਤੁਹਾਡੀ ਸਟਾਲ ਤੇ ਆ ਕੇ ਜਾਇਆ ਕਰੇ, ਹੈ ਨਾ?
ਹਾਂਜੀ।
ਮਿਹਰਬਾਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਨੇ ਉਹਨਾਂ ਦੇ ਭਰਾ ਮੰਤਰੀ ਸਾਹਿਬ, ਇਹ ਵੀ ਇੱਥੇ ਹੁੰਦੇ ਆ ਸਟਾਲ ਤੇ। ਇਹ ਨਾ ਸੋਚਿਓ ਵੀ ਉਹ ਬਾਈ ਹੈ ਨਹੀਂ ਜਿਹੜਾ ਵੀਡੀਓ ਦੇ ਵਿੱਚ ਸੀ। ਤੇ ਵੱਧ ਤੋਂ ਵੱਧ ਚਾਹੇ ਭਰਾ ਤੋਂ ਇੱਕ ਕਿਤਾਬ ਖਰੀਦ ਕੇ ਜਾਓ, ਪਰ ਇਹਨਾਂ ਦਾ ਹੌਸਲਾ ਵੱਧਦਾ ਕਿਉਂਕਿ ਇਹਨਾਂ ਨੇ ਇੱਕ ਵਿਲੱਖਣ ਕੰਮ ਕੀਤਾ। ਉਹ ਹਰ ਇੱਕ ਬੰਦੇ ਦੇ ਹੱਥ ਦੇ ਵਿੱਚ ਨਹੀਂ ਸੀ, ਕਿਉਂਕਿ ਐਡਾ ਰਿਸਕ ਲੈਣਾ, ਲੋਕਾਂ ਦੇ ਨੇੜੇ ਆਏ ਆ ਭਾਈ ਹੋਰੇ। ਠੀਕ ਆ ਬਾਈ ਜੀ, ਧੰਨਵਾਦ, ਮਿਹਰਬਾਨੀ।
ਜੀ, ਮਿਹਰਬਾਨੀ।